ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਛਤਰੀਆਂ ਚੱਕ ਲਈਆਂ ਅੱਜ। ਪਾਣੀ ਪੂਣੀ ਵਾਲੇ ਤਾਂ ਬੰਦ ਕਰਤੇ ਮਿੱਤਰੋ ਹੁਣ, ਕਿਉਂਕਿ ਨਾ ਮੌਸਮ ਹੈਗਾ ਖਰਾਬ। ਕੁੱਕੜ ਵੀ ਛੱਡ ਦੇ ਤੇ ਦੇਖ ਮਾੜਾ ਜਿਹਾ ਦਿਖਾਈ, ਰਾਸ਼ਨ ਪਾਤਾ ਤੇ ਆਂਡੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਬਾਈ ਦੇਣ ਲੱਗ ਗਈਆਂ। ਆਹ ਦੇਖੋ ਇੱਧਰ, ਆਹ ਲੈ, ਇਹਨੂੰ ਰੱਖ ਦਿੰਦੇ ਆਪਾਂ ਅੰਦਰ ਸਟੋਰ ਕਰਕੇ, ਫਿਰ ਦੇਖਦੇ ਹਾਂ ਛਤਰੀਆਂ ਲੈ ਕੇ ਚੱਲਦੇ ਹਾਂ ਉੱਪਰ ਤੇ ਲਾਉਂਦੇ ਹਾਂ
ਤੇ ਬਾਕੀ ਮੌਸਮ ਬਹੁਤ ਠੰਡਾ। ਅੱਜ ਜਾਲ ਆਪਾਂ ਚੱਕ ਲਿਆ ਵਾ ਛੋਟਾ ਜਿਹਾ, ਚ ਪਾ ਕੇ ਲਿਆਉਂਦੇ ਜਾਨਵਰ ਥੱਲੇ।
ਜਾਨਵਰ ਬਦਾਮ ਵਾਲੇ ਕਬੂਤਰ ਲੈਂਦੇ ਹਾਂ ਸਾਰੇ।
ਹਾਂਜੀ, ਜਿਨ੍ਹਾਂ ਨੂੰ ਬਦਾਮ ਪਾਉਣੇ ਆਪਾਂ ਉਹਨੂੰ ਲੈ ਕੇ ਆਉਂਦੇ ਥੱਲੇ।
ਚਲੋ ਵੀ ਤਾਂ ਹੀ ਚੱਲਦੇ ਮੈਂ।
ਚਲੋ ਜੀ, ਚੱਲ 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 ਚੱਲ, ਕੋਈ ਨਹੀਂ। ਲਓ ਜੀ, ਪਹੁੰਚ ਗਏ ਉੱਪਰ ਤੇ ਪ੍ਰਭ ਬਾਈ ਲਾਉਂਦਾ ਛਤਰੀ।
ਜਾਨਵਰ ਵੀ ਬੰਨ੍ਹ ਗਏ ਸਾਡੇ ਇਹਨਾਂ ਦੇ।
ਅੱਜ ਵੈਸੇ ਰਾਤ ਮੀਂਹ ਵਾਲਾ ਮੌਸਮ ਸੀ, ਕਾਫੀ ਉਮੀਦ ਨਹੀਂ ਸੀ ਵੀ ਧੁੱਪ ਨਿਕਲ ਆਊਗੀ, ਨਿਕਲ ਆਈ ਆ।
ਅਸੀਂ ਇੱਥੇ ਬਾਈ ਬਾਹਰ ਪਏ ਸੀਗੇ ਤਾਂ ਯਾਰ ਸਾਡੀ ਤਸੱਲੀ ਹੋ ਗਈ।
ਹੋਰ ਯਾਰ, ਅਖੇ ਚੱਲ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਵਾ।
ਇੱਕ ਨਾ ਯਾਰ ਨੁਕਸਾਨ ਹੋ ਗਿਆ ਬਾਈ ਆਪਣਾ, ਆਪਣੇ ਨਾ ਜਾਨਵਰ ਦੀ ਨਾ ਬਾਈ ਲੱਤ ਟੁੱਟ ਗਈ ਯਾਰ।
ਅਸੀਂ ਯਾਰ ਗੇੜੇ ਕਿਤੇ ਨਾ ਕਿਤੇ ਹੁੰਦਾ।
ਆਹ ਦੇਖੋ, ਆਹ ਚਾਰ ਤਰੀਕ ਵਾਲੀ ਬਾਜੀ ਤੇ ਆਪਾਂ ਛੱਡਣਾ ਸੀ ਬੱਚਾ, ਪਿੱਛੇ ਹੋਇਆ ਥੋੜਾ ਜਿਹਾ ਯਾਰ। ਆਹ ਦੇਖੋ ਇੱਧਰ ਬਾਈ, ਆਹ ਬਾਈ ਵੈਸੇ ਬੇਹੇ ਪਾਣੀ ਚ ਡੁਬਾਉਂਦੇ ਆਪਾਂ ਹਰ ਰੋਜ਼, ਤੇ ਹੋ ਸਕਦਾ ਚਲੋ ਬਾਬਾ ਕਰੇ ਕਿਰਪਾ।
ਉਹ ਦੇਖੋ ਲੱਤ ਤੁਸੀਂ।
ਬਸ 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 ਬੇਟਾ, ਆਏ ਨਾ ਪੰਜ ਸੱਤ ਮਿੰਟ ਬੇਹੇ ਪਾਣੀ 'ਚ ਡੁਬੋਣ ਨਾਲ ਸਰਕਲ ਸੁਰਕਲ ਚੱਲ ਪੈਂਦਾ ਹੁੰਦਾ। ਵਿਚਾਰੇ ਦੇ ਨੀਲ ਪੈ ਗਿਆ। ਇਹ ਡੋਲੀ ਟਾਲੀ 'ਚ ਯਾਰ ਫਸਾ ਲਈ ਕਿਤੇ ਲੱਤ ਨਾ, ਡੋਲੀ 'ਚ ਫਸਾ ਲਈ ਥੱਲੇ, ਬਦਾਮ ਖਾ ਕੇ ਉੱਥੇ ਬੈਠਾ ਸੀਗਾ ਤੇ ਵਿਚਾਰੇ ਲੱਤ ਨੁਕਸਾਨ ਹੋ ਗਿਆ। ਇਹ ਛੱਡਣਾ ਆਪਾਂ ਚਾਰ ਤਰੀਕ ਵਾਲੀ ਬਾਜੀ ਤੇ। ਤੇ ਬਾਜੀਆਂ ਬਾਈ ਲਗਭਗ ਹੋ ਗਈਆਂ ਸਾਰੀਆਂ ਕੈਂਸਲ, ਕਿਉਂਕਿ ਮੌਸਮ ਹੈਗਾ ਹਨੇਰੀ, ਮੀਂਹ, ਤੂਫਾਨ, ਝੱਖੜ ਸਾਰੇ ਕਾਹੇ ਦਾ ਹੀ ਆ। ਤੇ ਆਪਾਂ ਵੀ ਹੁਣ ਅੱਜ ਡਰਦੇ ਡਰਦੇ ਦੋ ਤਿੰਨ ਡਾਉਣੇ ਆ ਨਵੇਂ ਜੇ, ਉਹ ਤਾਂ ਵੀ ਕਿਉਂਕਿ ਗੇੜੇ ਜੇ ਪਵਾ ਲਗੇ ਨੇ ਨਾ ਸਿੱਧੇ ਹੋ ਜਾਣਗੇ ਹਨਾ, ਫਿਰ ਉਹਨਾਂ ਨੂੰ ਸੁੱਕੀਆਂ ਡਾਈਆਂ ਕਰਾ ਕੇ ਪਾਣੀ ਤੇ ਕਰਨ ਵਾਲੇ ਬਣਾਂਗੇ। ਆਹ ਦੇਖੋ ਇਧਰ ਦਿਖਾਈ ਨਹੀਂ ਅੰਦਰ ਇਹ ਆਹ ਛੱਡਤਾ, ਉਹ ਸੱਜੀ ਲੱਤ ਲਾਉਂਦਾ ਹੀ ਨਹੀਂ ਵਿਚਾਰਾ।
ਉਹ ਦੇਖ।
ਲੈ ਆਏ ਆ ਹੈਲੀਕਾਪਟਰ ਆਪਣਾ।
ਤੇ ਬਾਕੀ ਆਪਦੇ ਦੀ ਜਗ੍ਹਾ ਤੇ ਬੈਠੇ ਹੋਏ ਆ, ਦੇਖੋ ਕਿਵੇਂ ਟਿਕਾਣੇ ਤੇ ਆਪ।
ਬਾਕੀ ਸਾਰੇ ਹਾਂ ਟਿਕਾਣਿਆਂ ਤੇ ਬੈਠੇ ਆ। ਪਹਿਲਾਂ ਉਹ ਜਾਨਵਰ ਡਾਤ ਲਗੇ ਤੇ ਫੇਰ ਆਪਾਂ ਉਹ ਥੱਲੇ ਲੈ ਕੇ ਚੱਲਦੇ ਸਾਰੇ ਕਬੂਤਰ ਉੱਧਰ ਆ ਤਿੰਨੇ ਚਾਰੇ।
ਤੇ ਡੋਲੀ ਤਿਆਰ ਆ, ਇਹ ਚ ਆਪਾਂ ਲੈ ਕੇ ਜਾਂਦੇ।
ਇੱਕ ਮਿੰਟ, ਛਤਰੀਆਂ ਦੇ ਹੱਥ ਬੰਨ
ਤੇ ਸਾਵਾ ਬਹੁਤ ਘੈਂਟ ਚੱਲੀ ਜਾਂਦੀ ਹੈ, ਸਿਰਾ ਮਾਹੌਲ ਪੂਰਾ ਟਿਕਾ ਕੇ। ਬਾਕੀ ਕੁੱਕੜ ਹੋ ਰਹੇ ਆ, ਆਪਦਾ ਖਾਈ ਜਾਂਦੇ ਆ ਦਾਣਾ ਪਾਣੀ। ਤੇ
ਇੱਥੇ ਬੰਨ੍ਹਦੇ ਆ ਜਾਨਵਰ। ਆਹ ਲਾਲ ਚੀਜ਼ ਬੰਨ ਲੈਂਦੇ ਆ ਇੱਥੇ, ਇੱਕ ਛਤਰੀ ਤੇ ਹੋਰ ਬੰਨਾਂਗੇ ਜਾਨਵਰ। ਬਾਈ ਕੱਲ ਆਪਾਂ ਨਾ ਚਾਰ ਪੰਜ ਕਬੂਤਰ ਹੈਗੇ ਚਕਾਤੇ, ਉਹ ਰਿਸ਼ਤੇਦਾਰ ਆਇਆ ਸੀਗਾ, ਉਹਨੂੰ ਦੇਤੇ ਆ ਬਾਈ। ਫੌਜੀ ਸੀਗਾ ਬਾਈ, ਵਾਹਵਾ ਟਾਈਮ ਦਾ ਯਾਰ ਕਹੀ ਜਾਂਦਾ ਸੀਗਾ ਹਨਾ ਜਾਨਵਰ ਦੋ, ਜਾਨਵਰ ਦੋ। ਫਿਰ ਕੱਲ ਆਇਆ ਉਹ ਸ਼ਾਮੀ ਤੇ ਆਪਣੇ ਕੋਲੇ ਚਾਰ ਪੰਜ ਨੂੰ ਲੈਣ ਦੇ ਤੇ ਇੱਕ ਦੋ ਬੱਚੇ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਨਾ ਝਾਲਰ ਵਾਲਾ ਵੇ ਕੋਲੇ ਇੱਧਰ ਹੈ ਨਹੀਂਗਾ ਖੁੱਡੇ 'ਚ, ਦਿਖਾਈ ਗੁਰੀ ਖੁੱਡੇ 'ਚ ਦਿਖਾਈ। ਇੱਕ ਤਾਂ ਝਾਲਰ ਵਾਲਾ ਬੱਚਾ ਦਿੱਤਾ, ਇੱਕ ਜਿਹੜਾ ਬਰੀਕ ਜਿਹਾ ਹੁੰਦਾ ਸੀਗਾ ਉਹ ਦਿੱਤਾ। ਤੇ ਬਾਕੀ ਰੱਤਾ ਤਾਂ ਹੈਗਾ, ਰੱਤਾ ਤਾਂ ਉਹ ਤਾਂ ਬੈਠਾ ਵਾ, ਉਹ ਬੈਠਾ ਰੱਤਾ ਤਾਂ।
ਹੋਰ ਆਈ
ਤੇ ਬਾਈ ਇੱਕ ਆਪਾਂ ਜਾਨਵਰ ਹੋਰ ਬੰਨ ਲੈਨੇ ਆ।
ਕਿਹੜਾ ਬੰਨਾ?
ਅ ਇੱਕ ਅੱਧਾ ਇੱਥੋਂ ਦੇਖ ਲੈਨੇ ਹੋਰ ਲੈ, ਨਹੀਂ ਤਾਂ ਉਧਰੋਂ kabootar
ਪਹਿਲਾਂ ਉਹਦੇ ਖੁੱਡੇ ਚੱਲਦੇ ਆਪਾਂ ਜਿਹੜੇ ਪਾਉਣ ਵਾਲੇ ਪਏ ਆ ਲਾ।
ਨਹੀਂ ਨਹੀਂ ਆਹ ਲਾ ਬਈ ਛਤਰੀ।
ਤੇ ਜਾਲ ਵੀ ਰਾਤ ਦਾ ਫਰੀ ਪਿਆ ਸੀਗਾ। ਆਹ ਜਿਹੜਾ ਚਾਹੀਦਾ ਇਹਦਾ ਵੀ ਡਰ ਹੀ ਸੀਗਾ ਵੀ ਕਪਾਲ ਚ ਨਾ ਵਜੇ, ਕਿਉਂਕਿ ਆਹ ਜਾਲ ਲੱਗਾ ਸੀ ਉਹ ਉੱਥੇ ਪਈ ਸੀਗੇ ਥੱਲੇ
ਰਾਤ ਇਹਦਾ ਵੀ ਡਰ ਲੱਗਦਾ ਸੀਗਾ ਵੀ ਕਿਤੇ ਇਹ ਵੀ ਮੰਜਾ ਤੇ।
ਤੇ ਹਨੇਰੀ ਕਾਫੀ ਚੱਲਦੀ ਸੀ। ਉਹ ਵੇਖੋ ਜਿਹੜਾ ਮਗਰਲਾ ਸ਼ੈੱਡ ਆ ਉਹ ਤੋਂ ਵੀ ਇਹ ਗਮਲੇ ਰੱਖੇ ਹੋਏ ਸੀ, ਤਾਂ ਵੀ ਇੰਨੀ ਹਵਾ ਚੱਲਦੀ।
ਹਾਂ
ਬਾਕੀ ਹੈ ਤਾਂ ਬਾਈ ਕੱਲ ਕੰਮ ਖਤਰੇ ਵਾਲੇ ਸੀਗਾ। ਅਸੀਂ ਫਿਰ ਮੌਂਟੀ ਜੀ ਜਾ ਕੇ ਪੈ ਗਏ।
ਮੈਂ ਲਿਆਉਣਾ ਬਾਈ ਫੜ ਕੇ। ਓਏ ਇਹ ਦੋਨੇ ਥੱਲੇ ਬੈਠੇ ਨੇ ਅੰਦਰੋਂ। ਆਹ ਕੀ ਮਿਲਾ ਲਿਆ ਸੇਵਕਾ, ਤੇਰਾ ਤਾਂ ਕੰਮ ਹੀ ਬੜਾ ਖਤਰਨਾਕ। ਤੇਰਾ ਕੀ ਸਿਸਟਮ ਓਏ? ਆਹ ਪਤਾ ਨਹੀਂ ਕਿਹੜਾ kabootar ਹੈ ਯਾਰ, ਆਣਾ
ਕੀ ਹੋ ਗਿਆ?
ਖੰਭ ਖਾਂਦਾ ਵੇ
ਹਾਂ
ਕਲੈਣਾ ਕੋਈ ਨਹੀਂ। ਇੱਕ ਮਿੰਟ ਰੁਕ, ਆਹੀ ਲੱਗਦਾ ਮੈਨੂੰ ਤਾਂ ਯਾਰ।
ਇਹਦਾ ਮੂੰਹ ਵੇਖ।
ਆਹ kabootar ਤੇ ਮੈਨੂੰ ਫੁੱਲ ਡਾਟ ਆ ਤੇ ਪਤਾ ਵੀ ਨਹੀਂ ਹੋਏ। ਇਹਨੂੰ ਥੱਲੇ ਲੈ ਚੱਲ, ਪਿੰਜਰਾ ਚੱਕੀ ਲੈ ਇਹਨੂੰ ਪਾ ਇਹਨੂੰ।
ਲਓ ਜੀ,
ਪਤਾ ਨਹੀਂ ਤੇ ਕਿਹੜਾ ਹੋ ਵੀ ਹੋਰ ਹੋਰ ਵੀ ਕੋਈ ਹੋ ਸਕਦਾ, ਪਰ ਮੈਨੂੰ ਇਹ ਤੇ ਡਾਟ ਅੱਗੇ ਵੀ ਇਹ ਖਾਂਦਾ ਹੁੰਦਾ ਸੀਗਾ।
ਹਾਂ
ਸਮੁੰਦਰ ਨੇ ਹਜੇ ਤਾਂ ਖਾਧੀ ਇੱਕ ਦੇ।
ਦੇ ਸੇਵਕਾ ਮੈਨੂੰ ਲੱਛਣ ਠੀਕ ਨਹੀਂ ਲੱਗਦਾ।
ਹੋਰ ਯਾਰ ਆਹ ਤਾਂ ਸੈੱਟ ਆ।
ਆ ਵੇਖ ਯਾਰ ਨਿੱਕੇ ਜਿਹੇ ਵਿਚਾਰੇ ਦਾ
ਹੋਰ ਆਹ ਵੀ ਇੱਕ ਲਾਲ ਵਰਤਾ ਲੈ, ਦੇਖ ਇਧਰ ਕਿੰਨਾ ਸੁਨੱਖਾ ਬੱਚਾ।
ਕਿੱਦਾਂ ਘੈਂਟ ਆ ਨਾ ਯਾਰ।
ਹੂੰ ਇੱਕ ਇਹਦਾ ਭਾਈ ਆ ਵਾ, ਹਜੇ ਤਾਂ ਉਹ ਬੱਚਾ ਵੀ ਚੱਲ ਸੇਫ ਆਊ ਤਾਂ। ਅੰਦਰ ਇੱਥੇ ਤਾਂ ਰਗੜਾ ਬੜਾ ਫੇਰ ਦੇਣਾ ਇਹਨੇ ਤਾਂ। ਇੱਕ ਤਾਂ ਪੱਠਾ ਅੜਾਉਣਾ ਵਾ, ਆਪਾਂ ਤਿੰਨੇ ਹੀ ਬਾਹਰ ਕੱਢ ਲੈਨੇ ਆ। ਇੱਕ ਤੇ ਇੱਕ ਖੱਟੀਆਂ ਦਾ ਉਹ ਵੀ ਫਿਰਦਾ, ਇੱਕ ਆ ਰਿਹਾ ਚਿੱਟੀਆਂ ਦਾ। ਚੱਲ ਬਈ ਸੇਵਕਾ ਪਿੱਛੇ ਹੋ ਮਾੜਾ ਜਿਹਾ। ਵਧੀਆ ਹੁੰਦੀ ਹੈ
ਬਹੁਤ ਬਹੁਤ ਕਾਲੀ ਹੁੰਦੀ ਇੱਧਰ ਆ ਯਾਰ। ਤੇ ਬਾਕੀ ਹੈਪੀ ਬਾਈ ਵੀ ਆ ਚੱਕੇ ਨੇ।
ਲੈ ਆਹ ਤਾਂ
ਹੋਰ ਬਾਈ ਕੀ ਹਾਲ ਆ?
ਠੀਕ ਆ ਜੀ।
ਲਓ ਜੀ ਆਪਾਂ ਡਾਤੇ ਆ ਦੋ ਡਾਏ।
ਡਾ ਦੇ ਜਾਨਵਰ ਬਾਈ ਪਾਲਾ
ਅੱਜ ਮੌਸਮ ਵੀ ਸੈੱਟ ਨਹੀਂ ਗਿਆ ਬਾਹਲਾ ਤਾਂ ਕਰਕੇ।
ਦਾ ਇਕੱਠੇ ਹੋ ਜਾਏ ਸਾਈਡ ਤੇ ਮਾੜਾ ਜਿਹਾ।
ਹੂੰ ਸੱਤੀਆਂ ਪਵਾਈ ਸੱਤ।
ਇੱਕ ਆ ਰਤਾ ਆ,
ਲਓ ਜੀ ਤਿੰਨ ਜਾਨਵਰ ਛੱਡਤੇ ਆਪਾਂ ਕਿਉਂਕਿ ਮੌਸਮ ਖਰਾਬ ਸੀਗਾ।
ਚਾਰ ਛੱਡ
ਤਿੰਨ ਕੀ ਚਾਰ? ਚਾਰ ਛੱਡਤੇ ਆ, ਮੌਸਮ ਖਰਾਬ ਆ, ਐਵੇਂ ਹੋਰ ਨਾ ਕੰਮ ਦੂੰਗਾ ਤੀਨਾ ਪੈ ਜੇ, ਇਹ ਵੀ ਮੋੜਨੇ ਔਖੇ ਹਨ ਬਾਅਦ ਚ। ਬਾਕੀ ਤੁਸੀਂ ਦੇਖ ਹੀ ਰਹੇ ਆ ਅੱਜ ਕਿਸੇ ਨੇ ਇੱਧਰ ਭਾਪੇ ਨੇ ਵੀ ਨਹੀਂ ਛਤਰੀ ਲਾਈ, ਕਿਸੇ ਨੇ ਵੀ ਨਹੀਂ ਲਾਈਆਂ ਉੱਧਰ।
ਰਾਤ ਤਾਂ ਨਹੀਂ ਖੁੱਡਾ ਖੋਲਿਆ ਸੀਗਾ ਮੇਰੇ ਹਿਸਾਬ ਨਾਲ, ਦੂਆਂ ਦੀਆਂ ਮਰਦੀਆਂ ਜਾਂਦੀਆਂ ਕਾਲੀਆਂ ਜੀਆਂ।
ਆਹ ਵੇਖੋ ਭਰਾ ਬਦਾਮ ਵਾਲੇ ਕੱਢ ਲਾ ਫਿਰ, ਬਦਾਮ ਵਾਲੇ।
ਕਿਵੇਂ ਹੈ ਉਹ ਲੈ ਜਾਂਦੇ ਆ।
ਆਹੋ ਉਹ ਵੇਖ ਲਓ ਕੁਕੜੀਆਂ ਮਸਤ ਆਪਦੇ ਥੱਲੇ।
ਗੋਰੀ ਉਹ ਹੋ ਗਿਆ।
ਹਾਂ ਸੁਨੱਖਾ ਪੂਰਾ।
ਆਹ ਦੇਖੋ ਜੀ, ਇਹ ਸੁਨੱਖਾ ਜਿਹਦੀ ਗੱਲ ਕਰਕੇ ਹਟੇ ਉਹਨੇ, ਲਾਲ ਰੱਤਾ। ਉਹ ਘੈਂਟ ਬੱਚਾ ਵਾ, ਇਹਦਾ ਭਰਾ ਵੀ ਇੱਕ ਉਹ ਤੋਂ ਉਹ ਵੀ ਤੁਹਾਨੂੰ ਦਿਖਾਇਆ ਹੈਗਾ। ਤੇ
ਲਓ ਵੀ ਬਾਈ, ਜਿਹੜਾ ਆਪਾਂ ਬੱਚਾ ਜਾਣ ਛੱਡਿਆ ਸੀ ਨਾ ਬਾਜੀ, ਤੇ ਉਹ ਵੀ ਅੱਜ ਛੱਡਤਾ ਵਾ। ਉਹ ਹੋ ਜਾਂਦਾ, ਤੁਹਾਨੂੰ ਦਿਖਾਉਣਾ, ਮੈਨੂੰ ਆ ਜਾਣ ਦਿਓ। ਛਤਰੀ ਇੱਕ ਇੱਧਰ ਲਾਤੀ, ਜਾਲ ਤਾਂ ਨੀਵਾਂ ਹੀ ਆ, ਇੱਕ ਇੱਧਰ ਲਾਤੀ। ਜਿਹੜੇ ਪਹਿਲਾਂ ਛੱਡੇ ਸੀ ਆਪਾਂ ਸੁੱਕੇ ਨਵੇਂ, ਉਹ ਫਿਰਦੇ ਤਾਂ ਉਹ ਵੀ ਨਹੀਂ ਹਜੇ ਆਏ, ਉਹ ਹੋ ਜਾਂਦੇ ਆ ਤੇ ਨਹੀਂ। ਆਹ ਹੀਰਾ ਲਾਲ ਚੀਨਾ ਜਾ ਬੱਚਾ ਆਪਣਾ, ਉਹ ਫਿਰਦਾ ਉਹਨਾਂ ਦੇ ਬੋਰਡ ਤੇ ਬਾਈ। ਆਹ ਦੇ ਹੁੰਦਾ ਇੱਥੇ ਕਰੀ ਆ ਆ ਗਿਆ ਬਾਈ। ਆਜਾ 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 ਹਾ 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 ਹਾ. ਲਓ ਵੀ ਬਾਈ, ਮੈਂ ਤੇ ਗੋਰੀ ਪਾਈ ਜਾਂਦੇ ਬਦਾਮ ਕੱਟ ਕੱਟ ਕੇ। ਦੇਖ ਲਓ, ਕੌਲੀਆਂ 'ਚ ਇੱਧਰ ਪਏ ਦੂਜੇ ਆ, ਇੱਥੇ ਬੱਚਾ ਖਾਈ ਜਾਂਦਾ। ਓਏ ਨਾ ਵੀ ਨਾ, ਕੌਲੀ 'ਚ ਪੈਰ ਪਾਈ ਬੈਠਾ। ਖਾ ਗਿਆ ਬਾਈ, ਖਾ ਗਿਆ। ਤੇ ਇਹਨੂੰ ਛੱਡ ਕੇ ਆਪਾਂ ਇੱਥੇ ਦੇਖ ਲਈਏ ਬਦਾਮ ਕਿੰਨੇ ਕਾ ਵਾਹ ਵਾਹ ਨਾ, ਬਸ ਠੀਕ ਆ। ਤੇ ਇੱਥੋਂ ਫੜ ਲਈਏ ਇੱਕ ਪੱਠਾ। ਲਓ ਬਾਈ, ਜਾਨਵਰ ਤਾਂ ਉੱਡੇ ਫਿਰਦੇ, ਹਜੇ ਨਹੀਂ ਆਏ। ਆਹ ਫਿਰਦਾ ਬੱਚਾ ਆਪਣਾ ਆ ਜਾਂਦਾ। ਠੀਕ ਹੈ ਜੀ, ਜਦੋਂ ਚੱਤ ਕੀਤਾ ਆਪਾਂ ਬਹਿ ਜੂਗਾ, ਉਹਨਾਂ ਟਾਈਮ ਆਪਾਂ ਇੱਥੇ ਹੀ ਆ। ਆਹ ਦੇਖੋ ਇਹਨਾਂ ਨੇ ਕੀ ਖੱਲਰ ਪਾਇਆ। ਬਾਕੀ ਜਿਹੜੀਆਂ ਬਚੀਆਂ ਰੋਟੀਆਂ ਬਈ, ਆਪਾਂ ਇਹ ਚੱਕ ਕੇ ਨਾ ਗਾਂਆਂ ਨੂੰ ਪਾ ਦੇਣੀਆਂ। ਇਹ ਤਾਂ ਤਾਂ ਇਕੱਠੀਆਂ ਲਿਆ ਕੇ ਸਿੱਟਤੀਆਂ ਵੀ ਚਲੋ ਜੇ ਖਾਣੀਆਂ ਤਾਂ ਖਾ ਲੈਣਗੇ। ਇਹ ਆਪਾਂ ਚੱਕ ਲੈਂਦੇ ਹਾਂ। ਤੇ ਮਿੱਟੀ ਦੇਖੋ ਹੁਣ ਠੰਡਾ ਇਹਨਾਂ ਦਾ ਖੁੱਡਾ ਹੁਣ ਪੂਰਾ ਲੈ ਵਧੀਆ ਉਦਣ ਲੈ ਆਂਦੀ ਸੀ ਯਾਰ। ਰਹਿੰਦਾ ਰਹਿੰਦਾ ਕੰਮ ਰਹਿ ਜਾਂਦਾ ਹਨਾ, ਜਿਹੜਾ ਕੰਮ ਨਿਬੜ ਜੇ ਉਹਦੇ ਨਾਲ ਦੀ ਰੀਸ ਨਹੀਂ ਗੀ। ਹੋ ਰੱਤਾ ਜਿਹਾ ਵੀ ਕੱਢਿਆ ਪਿਆ ਆਪਾਂ ਬਾਹਰ। ਬਾਕੀ ਜਿਹੜੇ ਤਿੰਨ ਛੱਡੇ ਆ ਚਿੱਟੇ, ਉਹ ਫਿਰਦੇ ਅੰਬਰੀ ਲੱਗੇ ਬਾਈ। ਆਹ ਰੱਖ ਦੇ ਬਾਈ ਇਹਨੂੰ ਬਦਾਮ। ਇੱਧਰ ਆ ਜਾ, ਖਾਲਾ ਖਾਲਾ ਆ ਹਾ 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 ਹਾ। ਲੈ ਕੌਲੀ ਗਾਂਹ ਕਰ ਦਿੰਨੇ ਹੋਰ। ਖਾ ਲਾ ਪੁੱਤ, ਕਿਹੜੀ ਗੱਲ ਦੀ ਸੰਗ ਆ, ਖਾ ਵੀ ਖਾ। ਲਓ ਬਾਈ, ਆਪਾਂ ਵੀ ਹੁਣ ਛਾਨਣੇ ਨਾਲ ਕੱਟਣ ਲੱਗ ਗਏ ਆ।
ਪਰਦਾ ਦਾ ਸੀਨ ਕੱਟੀ
ਬਰੀਕ ਜੀ ਹੈਗੀ ਆ ਡੱਬੀ ਵਾਲੀ ਜਾਲੀ। ਆਹ ਦੇਖੋ, ਇੰਨੇ ਵਧੀਆ ਬਦਾਮ ਕੱਟੇ ਜਾਂਦੇ ਆ।
ਤੇ ਆਹ ਦੇਖੋ ਅੰਗੂਠੇ ਦਾ ਛਾਨਣਾ ਤੁਸੀਂ।
ਇਹ ਵੀ ਹੁਣ ਮੈਂ ਵੀ ਵੀਡੀਓ ਦੇਖੀ ਸੀ ਯਾਰ ਕਿਸੇ ਦੀ, ਪਤਾ ਸੀਗਾ ਊਂ ਤਾਂ ਵੈਸੇ। ਮੈਂ ਕਿਹਾ ਯਾਰ ਆਪਾਂ ਵੀ ਕਰਕੇ ਦੇਖ ਲਈਏ, ਇਹਦੇ ਨਾਲ ਛੇਤੀ ਹੋ ਜਾਂਦੀ ਹੈ।
ਹੋਰ ਤਾਂ ਨਹੀਂ ਕਿਸੇ ਨੂੰ ਪਾਉਣੇ? ਬਸ ਹੋਰ ਤਾਂ ਕਿਸੇ ਨੂੰ ਪਾਉਣੇ?
ਬਸ ਇੱਕ ਦੋ ਹੀ ਪੱਠੇ ਰਹਿੰਦੇ, ਇੱਕ ਤਾਂ ਇੱਥੇ ਹੈਪੀ।
ਉਹਨੂੰ
ਇਹਨੂੰ ਫੜ ਲਈ, ਇਹਨੂੰ ਪੰਜ ਦੇਣੇ ਚੰਗਾ।
ਠੀਕ ਤੇ ਉਹਨੂੰ
ਆਹ ਕਾਲਾ ਰੰਗ ਟੂਸਾ ਇੱਕ ਪਾਸੇ ਕੀਤਾ ਵਾ, ਉਹਨੂੰ ਨਹੀਂ ਦੇਣੇ, ਉਹ ਤਾਂ ਸਿਰੇ ਦਾ ਗੰਦ ਆ ਯਾਰ, ਇਹ ਨਹੀਂ ਖਾਦੇ ਖੰਭ ਬੱਚਿਆਂ ਦੇ।
ਅੱਛਾ, ਡੋ ਡੋ ਉਹ ਤਾਂ ਚੱਕ ਛਿੱਕੂ ਜਿਹਾ ਇੱਥੇ ਰੱਖ ਉਹ।
ਉਹ ਸਹੀ, ਇਹਨੂੰ ਭੁੱਖਾ ਮਾਰਨਾ ਨੇ। ਕੀ ਕਿਹੜਾ ਚੀਕੂ ਜੋਟ
ਆਹੋ ਉਹ ਆਹੋ ਉਹ ਚੈੱਕ ਨੂੰ ਛੱਡ ਕੇ
ਨਹੀਂ, ਉਹਨੇ ਖਾ ਲਏ ਹੁਣ, ਤਾਂ ਵਾਲੇ ਨੂੰ ਚੱਕ ਲਾ।
ਆਹੋ ਚ ਤਾਂ ਪਾਏ।
ਓਏ ਉਹਨੂੰ ਉੱਥੇ ਠੀਕ ਆ, ਰਹਿਣ ਦੇ, ਮੈਂ ਔਖਾ ਹੋਈ ਜਾਣਾ।
ਇਹਨੂੰ ਇੱਧਰ ਰੱਖ ਦੇ।
ਹਾਂ, ਕੁਰਸੀ ਇੱਧਰ ਕਰ ਦੇ ਬਈ। ਆਹ ਉੱਡੇ ਫਿਰਦੇ ਆ ਵੇ, ਟੂਸੇ ਵਾਲਾ ਤੇ ਦੂਜਾ ਬਗਲ ਵਾਲਾ ਆ ਜਾਂਦੇ ਆ, ਸੱਪੇ ਮਾਰੀ ਜਾਂਦਾ ਨਾ।
ਲਓ ਬਾਈ, ਦੋ ਪੱਠੇ ਆਪਣੇ ਆ ਗਏ। ਇੱਕ ਤਾਂ ਫਿਰਦਾ ਚਿੱਟਾ ਜਿਹਾ ਆ ਵੀਰਾ ਰਸਤੇ ਦੇ ਮਗਰਲੇ ਪਾਸੇ ਹੋ ਰਿਹਾ, ਤੇ ਇੱਕ ਆਪਣਾ ਹੈਗਾ ਵਾ ਆ ਰਿਹਾ ਚਿੱਟੀਆਂ ਦਾ, ਆ ਦੇ ਬੈਠਾ। ਇਹ ਦੋਨੇ ਆ ਗਏ ਆ, ਰਹਿ ਗਏ ਦੋ। ਹੁਣ ਦੇਖੋ ਇਧਰ ਬੱਚੇ ਵੀ। ਠੀਕ ਆ ਜੀ, ਇੱਧਰਲੇ ਵੀ ਚੈੱਕ ਕਰੋ, ਦੋ ਆ ਬੈਠੇ ਆ। ਤੇ ਰੱਤਾ ਹੀ ਆਪਣਾ ਤਾਂ ਆ, ਇੱਕ ਆ ਗਿਆ ਬਾਜੀ ਵਾਲਾ ਤਾਂ ਆਪਣਾ। ਚੱਲ ਰੱਤੇ, ਲੈ ਰੱਤਾ ਵੀ ਡਾਤਾ ਤੇ ਆ ਆ ਗਿਆ ਇਹਦੇ ਉੱਤੇ ਆ ਵੀਰਿਆ। ਇਹ ਆ ਬਣ ਬਾਜੀ ਵਾਲਾ ਜਿਹੜਾ ਬਾਜੀ ਛੱਡਿਆ ਸੀ, ਦੂਜਾ ਨਹੀਂ ਖੱਟੀਆਂ ਦਾ ਹਜੇ ਦੀਂਦਾ। ਤੇ ਬਾਈ ਹੁਣ ਇਹਦੀਆਂ ਕਸਾਂ ਕੁਸਾਂ ਬੱਚਿਆਂ ਦੇ ਆਪਣੇ ਬਣ ਜਾਣਗੀਆਂ, ਫਿਰ ਇਹਨੂੰ ਵੇਖ ਲਾਂਗੇ, ਇੱਕ ਅੱਧੀ ਬਾਜੀ ਹੋਰ ਛੱਡ ਲਾਂਗੇ। ਬਾਜੀਆਂ ਹੁਣ ਯਾਰ ਮੌਸਮ ਖਰਾਬ ਹੋਣ ਕਾਰਨ ਕੈਂਸਲ ਹੋਈ ਜਾਂਦੀਆਂ। ਦੇਖਦੇ ਆਂ ਜੇ ਕੋਈ ਵਧੀਆ ਆਏਗੀ ਨਾ ਬਾਜੀ, ਪਿੰਡ ਵੀ ਵਧੀਆ ਹੋਵੇ ਤੇ ਬਾਜੀ ਵਧੀਆ ਇਨਸਾਫ ਦੀ ਹੋਵੇ, ਫਿਰ ਉੱਥੇ ਛੱਡਾਂਗੇ ਬੱਚੇ ਨੂੰ। ਹੁਣ ਐ ਐਸੇ ਐਸੇ ਵੈਸੇ ਪਿੰਡ ਜੇ ਨਹੀਂ ਛੱਡਦੇ। ਉਹ ਵੀ ਐਂਟਰੀ ਕਰਾਈ ਸੀ, ਆਪਾਂ ਨੂੰ ਪਤਾ ਨਹੀਂ ਸੀ ਉੱਥੇ ਗੰਦ ਪੈ ਜੂ, ਉੱਥੇ kabootar ਨਾ ਕਹਿ ਕੇ ਐਂਟਰੀ ਦਾ ਤੇ ਛਡਾਤੀ ਉੱਥੇ ਖੁੱਲੀ ਬਾਜੀ। ਆਹ ਕਿਹੜਾ ਚਿੱਟਾ ਜਿਹਾ ਆਹ ਆ ਗਿਆ ਆਪਣਾ ਬੱਚਾ।